ਤੇਰਾਂ ਹਜ਼ਾਰ ਦੋ ਸੌ ਨੜਿੰਨਵੇਂ ਦੀ ਐਮ ਆਰ ਪੀ ਹੈ, ਸਿਰਫ ਪੱਚੀ ਸੌ ਰੁਪਏ ਦੀ।
ਜੀ ਫਿਰ ਕੀ ਲੈ ਕੇ ਆਇਆ ਹੁਣ?
ਮਿੱਕੇ ਬਾਈ, ਅੱਜ ਲੈ ਕੇ ਆਏ ਆਪਾਂ ਕਰੋਕਰੀ ਦੇ ਵਾਧੂ ਲੈਸ, ਪੰਦਰਾਂ ਪੀਸ ਦਾ ਕੈਟਲ ਸੈੱਟ ਸਿਰਫ ਸਾਢੇ ਚਾਰ ਸੌ ਰੁਪਏ ਦਾ।
ਅੱਛਾ, ਸਾਢੇ ਚਾਰ ਸੌ ਦਾ।
ਗਿਫਟ ਲਈ ਬਹੁਤ ਵਧੀਆ ਆਈਟਮ ਹੈ ਇਹ।
ਓਕੇ,
ਛੇ ਬਾਰਾਂ ਪੀਸ ਦਾ ਸੈੱਟ ਢਾਈ ਸੌ ਰੁਪਏ ਦਾ, ਸਿਰਫ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਦਾ।
ਹਾਂਜੀ, ਸਿਰਫ ਢਾਈ ਸੌ ਰੁਪਏ ਦਾ।
ਵਾਹ ਜੀ ਵਾਹ।
ਕੱਪਾਂ ਦੀ ਵੈਰਾਈਟੀ ਬਹੁਤ ਹੈ, ਛੇ ਕੱਪ ਇੱਕ ਸੌ ਵੀਹ ਰੁਪਏ ਦੇ, ਕੁਆਲਿਟੀ ਬਹੁਤ ਵਧੀਆ ਇਹ।
ਠੀਕ ਹੈ ਜੀ।
ਤੇ ਤਿੰਨ ਟਰੇਆਂ ਦਾ ਸੈੱਟ ਵੁਡਨ ਦੇ ਵਿੱਚ ਛੇ ਸੌ ਰੁਪਏ ਦਾ,
ਅੱਛਾ, ਵੁਡਨ ਦਾ ਇਹ।
ਸਾਰਾ ਵੁਡਨ ਦਾ ਵੀਰੇ, ਸਾਰਾ ਵੁਡਨ ਦਾ, ਡੈਕੋਰ ਕੰਪਨੀ ਦਾ, ਛੇ ਸੌ ਰੁਪਏ ਦਾ।
ਠੀਕ ਹੈ,
ਇੱਕ ਆ ਇੰਪੋਰਟਡ ਕੈਟਲ ਸੈੱਟ ਲੈ ਕੇ ਆਇਆ, ਕੇਤਲੀ ਸੈੱਟ ਤਿੰਨ ਸੌ ਤੀਹ ਰੁਪਏ ਦੀ ਹੈ, ਪੰਦਰਾਂ ਸੌ ਇਹਦੀ ਐਮ ਆਰ ਪੀ ਹੈ।
ਠੀਕ ਹੈ ਜੀ। ਸਿਰਫ ਤਿੰਨ ਸੌ ਤੀਹ ਰੁਪਏ ਦੀ।
ਇੰਪੋਰਟਡ ਕੈਟਲੀ ਸੈੱਟ ਹੈ ਜੀ ਇਹ, ਸਿਰਫ ਤਿੰਨ ਸੌ ਤੀਹ ਰੁਪਏ।
ਠੀਕ ਹੈ।
ਹੋਰ ਇਹਦੇ ਨਾਲ ਨਾਲ ਆਪਾਂ ਸਾਰੇ ਸੰਜੀਵ ਕਪੂਰ ਤੇ ਜੋ ਵੀ ਸੰਜੀਵ ਕਪੂਰ ਦੀ ਆਈਟਮ ਹੈ, ਸੱਤਰ ਪਰਸੈਂਟ ਲੈਸ, ਫਲੈਟ ਸੱਤਰ ਪਰਸੈਂਟ ਲੈਸ।
ਅੱਛਾ, ਸੱਤਰ ਪਰਸੈਂਟ ਲੈਸ ਲਾ ਦੋਗੇ।
ਹਾਂ, ਤੇ ਯਾਮਾਸਿਨ ਦੇ ਗਲਾਸਾਂ ਦੇ ਆਫਰ ਆਪਾਂ ਨੇ ਵਧਾਤੀ, ਸਿਰਫ ਤਿੰਨ ਸੌ ਰੁਪਏ ਦਾ, ਜਿਹੜਾ ਮਰਜ਼ੀ ਸੈੱਟ ਲੈ ਲਓ ਤਿੰਨ ਸੌ ਰੁਪਏ ਦਾ।
ਤਿੰਨ ਸੌ ਰੁਪਏ ਦਾ। ਲਓ ਜੀ।
ਆ ਵੀ ਸੈੱਟ ਤਿੰਨ ਸੌ ਦਾ, ਆ ਵੀ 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 ਸੈੱਟ ਤਿੰਨ ਸੌ ਰੁਪਏ ਦਾ।
ਠੀਕ ਹੈ,
ਦੀਵਾਲੀ ਸਿਰਫ ਇਹ ਸੇਲ ਹੈਗੀ ਆ ਦੀਵਾਲੀ ਤੱਕ ਆਪਣੀ।
ਠੀਕ ਹੈ,
ਇੱਕ ਆ ਡਿਸਪੈਂਸਰ ਲਿਆਂਦਾ ਵੀਰੇ ਆਪਾਂ ਨੇ,
ਠੀਕ ਹੈ।
ਰਿਵੋਲਵਿੰਗ ਡਿਸਪੈਂਸਰ ਹੈ, ਵਿਦ ਟੈਬ ਹੈ, ਇਹਦੇ ਵਿੱਚ ਅੰਦਰ ਹੀ ਟੂਟੀ ਹੈ।
ਓਕੇ,
ਇਹ ਗੋਲ ਗੱਪਿਆਂ ਦਾ ਪਾਣੀ ਪਾਓ, ਡਿਟੌਕਸ ਵਾਟਰ ਪਾਓ, ਬੀਅਰ ਪਾਓ, ਕੁਛ ਮਰਜ਼ੀ ਪਾਓ। ਇਹ ਫਲੈਟ ਪੰਦਰਾਂ ਸੌ ਰੁਪਏ ਦਾ, ਸਿਰਫ ਪੰਦਰਾਂ ਸੌ ਰੁਪਏ ਦਾ।
ਪੰਦਰਾਂ ਸੌ ਰੁਪਏ ਦਾ। ਇਹ ਤਾਂ ਜ਼ਿਆਦਾ ਬੀਅਰ ਵਾਲੀ ਲੈ ਕੇ ਜਾਣਗੇ ਅੱਗੇ।
ਹਾਂ, ਇਹ ਆ ਗਿਆ ਆਪਣਾ ਡੈਕੋ ਪ੍ਰਾਈਡ ਦੀਆਂ ਨੇ ਜੀ, ਪਲੈਟਰ ਸੈੱਟ ਨੇ ਜੀ ਇਹ।
ਅੱਛਾ ਜੀ,
ਇਹਦੇ ਫਲੈਟ ਸੱਤਰ ਪਰਸੈਂਟ ਲੈਸ ਸਿਰਫ ਚਾਰ ਦਿਨਾਂ ਵਾਸਤੇ। ਤੇ ਰਿਸ਼ਵ ਦੇ ਕੈਂਡੀਜ਼ ਫਲੈਟ ਪੰਜਾਹ ਪਰਸੈਂਟ ਲੈਸ, ਰਿਸ਼ਵ ਦੀ ਕੋਈ ਵੀ ਆਈਟਮ ਲਓਗੇ ਤਾਂ ਪੰਜਾਹ ਪਰਸੈਂਟ ਲੈਸ ਮਿਲੂਗਾ ਐਮ ਆਰ ਪੀ।
ਠੀਕ ਹੈ। ਕੀ ਹੈ ਵੀਰੇ ਬੈਗ ਜੇ ਚ?
ਇੱਕ ਇੱਕ ਇਹ ਆਪਾਂ ਬੈੱਡ ਸ਼ੀਟ ਲੈ ਕੇ ਆਏ ਵੀਰੇ, ਵਿਦ ਕੰਫਰਟਰ ਹੈ, ਦੋ ਪਿੱਲੋ ਕਵਰ ਨੇ, ਰੋਜ਼ ਪੈਟਲ ਬ੍ਰਾਂਡ ਦੀ ਹੈ, ਬਹੁਤ ਪ੍ਰੀਮੀਅਮ ਕੁਆਲਿਟੀ ਹੈ।
ਓਕੇ,
ਤੇਰਾਂ ਹਜ਼ਾਰ ਦੋ ਸੌ ਨੜਿੰਨਵੇਂ ਦੀ ਐਮ ਆਰ ਪੀ ਹੈ, ਸਿਰਫ ਪੱਚੀ ਸੌ ਰੁਪਏ ਦੀ।
ਇਹ ਕੀ ਲਿਆ ਭਾਜੀ?
ਇਹ ਵੀਰ ਜੀ ਮੈਨੇ ਡੀਟੋਕਸ ਵਾਟਰ ਵਾਸਤੇ ਡਿਸਪੈਂਸਰ ਲਿੱਤਾ ਜੀ।
ਅੱਛਾ,
ਇਹਦੇ ਨਾਲ ਬਹੁਤ ਵਧੀਆ ਕੁਆਲਿਟੀ ਦਾ ਜੀ। ਮਾਰਕੀਟ 'ਚ ਮੈਨੇ ਪਤਾ ਕਰਿਆ ਸੀ, ਇਹਦਾ ਰੇਟ ਦੋ ਹਜ਼ਾਰ ਬਾਈ ਸੌ ਰੁਪਇਆ ਕਹਿ ਰਹੇ ਸੀ, ਪਰ ਇੱਥੋਂ ਜੀ ਆਪਾਂ ਨੂੰ ਇਹ ਵੀਰ ਜੀ ਤੋਂ ਪੰਦਰਾਂ ਸੌ ਰੁਪਏ ਦਾ ਮਿਲ ਗਿਆ ਜੀ।
ਪੰਦਰਾਂ ਸੌ
ਬਹੁਤ ਮੇਰਾ ਫਾਇਦਾ ਹੋ ਗਿਆ ਜੀ।
ਪੰਦਰਾਂ ਸੌ ਪੰਦਰਾਂ ਸੌ ਰੁਪਏ ਦਾ ਮਿਲ ਗਿਆ। ਇਹ ਵੀਰੇ ਕੀ ਕੀ ਰੇਟ ਹੈ ਇਹਨਾਂ ਦਾ?
ਹਾਂਜੀ ਵੀਰ ਜੀ।
ਇਹਦਾ ਸਾਰਿਆਂ ਦੇ ਅੱਡ ਅੱਡ ਰੇਟ ਨੇ ਵੀਰੇ। ਤਿੰਨ ਲੀਟਰ ਦੇ ਵਿੱਚ ਅੱਠ ਸੌ ਰੁਪਏ ਦਾ, ਇਹ ਹਜ਼ਾਰ ਰੁਪਏ ਦਾ ਛੇ ਲੀਟਰ ਦੇ ਵਿੱਚ, ਇਹ ਤੇਰਾਂ ਸੌ ਰੁਪਏ ਦਾ ਛੇ ਲੀਟਰ ਦੇ ਵਿੱਚ, ਇਹ ਪੰਦਰਾਂ ਸੌ ਰੁਪਏ ਦਾ ਛੇ ਲੀਟਰ ਦੇ ਵਿੱਚ, ਇਹ ਆ ਗਿਆ ਇੱਕ ਹਜ਼ਾਰ ਪੰਜਾਹ ਦਾ ਛੇ ਲੀਟਰ ਦੇ, ਇਹ ਗਿਆਰਾਂ ਸੌ ਰੁਪਏ ਦਾ ਤਿੰਨ ਲੀਟਰ ਦੇ ਵਿੱਚ।
ਆ ਬਾਈ ਨੇ ਜਿਹੜਾ ਲਿਆ, ਆਹ ਵਾਲਾ ਲਿਆ।
ਹਾਂਜੀ, ਇਹਦੇ ਵਿੱਚ ਦੂਜਾ ਮਾਡਲ ਲਿਆ ਜੀ ਇਹਨਾਂ ਨੇ,
ਠੀਕ ਹੈ।
ਉਹ ਪੰਦਰਾਂ ਸੌ ਰੁਪਏ ਦਾ ਸੀ।
ਤੇ ਵੀਰੇ ਇੱਕ ਵਾਰ ਆਪਣੀ ਲੋਕੇਸ਼ਨ ਬੋਲ ਦਿਓ, ਨੰਬਰ ਬੋਲ ਦਿਓ।
ਆਪਣਾ ਹੈਗਾ ਸਿੰਗਲਾ shopping mart, opposite Basant hospital, Sunam, ਅਠਾਨਵੇਂ ਸੱਤ ਸੌ ਸਤਾਹਠ ਤੀਹ ਸੱਤ ਸੌ ਚਾਰ।